ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਪਹਿਲਾਂ ਤਾਂ ਮੈਂ ਤੁਹਾਡੇ ਤੋਂ ਮਾਫੀ ਚਾਹਣਾ ਕਿਉਂਕਿ ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਤਕਰੀਬਨ ਅੱਠ ਨੌਂ ਦਿਨਾਂ ਤੋਂ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਨਹੀਂ ਕਰ ਸਕੇ, ਕਿਉਂਕਿ ਤੁਹਾਨੂੰ ਪਤਾ ਕੁਝ ਆਪਣੇ ਪਰਸਨਲ ਕੰਮਕਾਰ ਹੁੰਦੇ ਨੇ ਜਾਂ ਕੋਈ ਬਾਹਰਲੇ ਕੰਮਕਾਰ ਤੇ ਬਾਕੀ ਹੋਰ ਵੀ ਰੁਝੇਵਿਆਂ ਕਰਕੇ ਆਪਾਂ ਵੀਡੀਓ ਨਹੀਂ ਪਾ ਸਕੇ। ਤੇ ਹੁਣ ਆਪਾਂ ਫ੍ਰੀ ਆਂਗੇ ਤੇ ਲਗਾਤਾਰ ਤੁਹਾਡੇ ਨਾਲ ਆਪਾਂ ਵੀਡੀਓ ਜਿਹੜੀ ਸਾਂਝੀ ਕਰਦੇ ਰਹਾਂਗੇ, ਅਪਡੇਟ ਦਿੰਦੇ ਰਹਾਂਗੇ। ਤੇ ਬਾਕੀ ਜਿਹੜੇ ਕਿਸਾਨ ਵੀਰਾਂ ਦਾ ਕੋਈ ਸਵਾਲ ਹੁੰਦਾ ਸੀ, ਉਹ ਆਪਾਂ ਉਹਨਾਂ ਨਾਲ ਫੋਨ ਤੇ ਗੱਲਬਾਤ ਕਰਕੇ ਹੱਲ ਕਰ ਦਿੰਦੇ ਸੀ। ਤੇ ਕਿਸਾਨ ਵੀਰੋ, ਹੁਣ ਮੈਨੂੰ ਸਾਰਿਆਂ ਤੋਂ ਵੱਧ ਇੱਕ ਚੀਜ਼ ਦੇ ਫੋਨ ਆਏ ਨੇ ਕਿਸਾਨ ਵੀਰਾਂ ਦੇ ਵੀ ਸੋਲਾਂ ਬਾਨਵੇਂ, ਪੰਦਰਾਂ ਸੌ ਨੌਂ ਤੇ ਇੱਕ ਸੌ ਛੱਬੀ, ਵੀ ਇਹਨਾਂ ਦੀ ਪਨੀਰੀ ਕੀ ਆਪਾਂ ਹੁਣ ਰਲਾ ਦਈਏ, ਕਿੰਨੀ ਤਰੀਕ ਤੱਕ ਬੀਜੀਏ ਪਨੀਰੀ, ਕੀ ਕਿੱਦਾਂ ਕਿੱਦਾਂ ਕਿਵੇਂ ਕਰੀਏ। ਤਾਂ ਅੱਜ ਆਪਾਂ ਸਪੈਸ਼ਲ ਵੀਡੀਓ ਜਿਹੜੀ ਇਹ ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ ਤੇ ਪੰਦਰਾਂ ਸੌ ਨੌਂ ਬਾਰੇ ਲੈ ਕੇ ਆਏਂਗੇ। ਇੱਕ ਸੌ ਛੱਬੀ ਬਾਰੇ ਸਪੈਸ਼ਲ ਵੀਡੀਓ ਆ ਜਿਹੜੀ ਤੁਹਾਨੂੰ ਮਿਲੂਗੀ। ਤੇ ਕਿਸਾਨ ਵੀਰੋ, ਜਿਹੜੀ ਅਠਾਰਾਂ ਸੰਤਾਲੀ ਵੈਰਾਈਟੀ ਹੈ, ਤਕਰੀਬਨ ਤਕਰੀਬਨ ਇੱਕ ਸੌ ਦਸ ਬਾਰਾਂ ਦਿਨ ਦੀ ਇਹ ਵੈਰਾਈਟੀ ਹੋ ਜਾਂਦੀ ਹੈ ਆਪਣੀ। ਇਹ ਵੈਰਾਈਟੀ ਹੈ ਜਿਹੜੀ, ਇਹਦੀ ਜਿਹੜੀ ਪਨੀਰੀ ਬੀਜਣ ਦਾ ਸਮਾਂ ਹੈ, ਜੇ ਤਾਂ ਆਪਾਂ ਲਾਉਣੇ ਨੇ ਆਲੂ ਤਾਂ ਤਾਂ ਮੰਨ ਕੇ ਚਲੋ ਇੱਕ ਤੋਂ ਦੋ ਤਰੀਕ ਤੱਕ ਬੈਸਟ ਟਾਈਮ ਹੈ ਇਹਦਾ, ਇੱਕ ਮਹੀਨੇ ਦੀ ਪਨੀਰੀ ਤੁਸੀਂ ਲਾ ਸਕਦੇ ਹੋ। ਤੇ ਮੰਨ ਕੇ ਚਲੋ ਇੱਕ ਜੂਨ ਤੋਂ ਪਹਿਲਾਂ ਪਹਿਲਾਂ ਇਹਦੀ ਪਨੀਰੀ ਆਪਾਂ ਨੂੰ ਬੀਜਣੀ ਪਊਗੀ, ਠੀਕ ਹੈ। ਸੋਲਾਂ ਬਾਨਵੇਂ ਤੇ ਪੰਦਰਾਂ ਸੌ ਨੌਂ ਆ ਜਿਹੜੀ ਕਿਸਾਨ ਵੀਰੋ, ਜੇ ਤੁਸੀਂ ਲਾਉਣੇ ਨੇ ਆਲੂ ਫੇਰ ਤਾਂ ਤੁਸੀਂ ਉਹਦੀ ਪਨੀਰੀ ਆ ਜਿਹੜੀ ਉਹ ਇੱਕ ਜੂਨ ਦੋ ਜੂਨ ਤੱਕ ਬੀਜ ਸਕਦੇ ਹੋ। ਜੇ ਤੁਸੀਂ ਬੀਜਣੀ ਆ ਕਣਕ, ਫੇਰ ਤੁਸੀਂ ਉਹਦੀ ਪਨੀਰੀ ਆ ਜਿਹੜੀ ਦਸ ਜੂਨ ਤੋਂ ਬਾਅਦ ਚ ਬੀਜੋ। ਬੈਸਟ ਟਾਈਮ ਆ ਬਿਲਕੁਲ, ਐਨ ਵਧੀਆ ਪ੍ਰੋਪਰ ਝਾੜ ਆ। ਤੇ ਕਿਸਾਨ ਵੀਰੋ, ਜਿਹੜੀਆਂ ਵੈਰਾਈਟੀਆਂ ਨੇ ਇਹ, ਇਹਨਾਂ ਦੀ ਪਨੀਰੀ ਦੇਖੋ, ਬੀਜ ਤਾਂ ਆਪਾਂ ਵੈਸੇ ਵੀ ਨਾਰਮਲ ਟਾਈਮ ਤੇ ਸਕਦੇ ਹਾਂ, ਪਰ ਉਹਦੇ 'ਚ ਇੱਕ ਦੋ ਰਾਏ ਇਹ ਆ ਜਾਂਦੀ ਹੈ ਕਿਉਂਕਿ ਇਹ ਵੈਰਾਈਟੀਆਂ ਨੇ ਜਿਹੜੀਆਂ, ਇਹ ਫਿਰ ਜਾ ਕੇ ਇਹਨਾਂ ਦਾ ਜਿਹੜਾ ਪਕਾ ਉਹ ਬਿਲਕੁਲ ਗਰਮੀ ਦੇ ਵਿੱਚ ਆ ਜਾਂਦਾ ਗਾ।
ਜਦੋਂ ਇਹ ਪਕਾ ਆਉਂਦਾ, ਇਹਨਾਂ ਦਾ ਹਾਈ ਟੈਂਪਰੇਚਰ ਹੁੰਦਾ, ਫੋਕ ਜ਼ਿਆਦਾ ਬਣ ਜਾਂਦੀ ਆ, ਝਾੜ ਇਹਨਾਂ ਦਾ ਪਹਿਲਾਂ ਹੀ ਬੱਤਦਾ ਹੀ ਹੁੰਦਾ ਅਤੇ ਉੱਧਰੋਂ ਰੇਟ ਵੀ ਘੱਟ ਸਕਦਾ ਅਤੇ ਇਹ ਵਰਾਇਟੀਆਂ ਨੇ ਜਿਹੜੀਆਂ ਉਹ ਆਪਾਂ ਨੂੰ ਧੋਖਾ ਦੇ ਸਕਦੀਆਂ ਨੇ। ਜੋ ਗੱਲ ਸਿੱਧੀ ਹੈ, ਆਪਾਂ ਤੁਹਾਡੇ ਨਾਲ ਉਹ ਸ਼ੇਅਰ ਕਰੀ ਹੈ। ਅਤੇ ਕਿਸਾਨ ਵੀਰੋ, ਜਿਹੜੀਆਂ ਵਰਾਇਟੀਆਂ ਨੇ ਇਹਨਾਂ ਦੀ ਕੋਸ਼ਿਸ਼ ਕਰਿਆ ਕਰੋ, ਜਿਹੜੀ ਪਨੀਰੀ ਆ ਪੱਚੀ ਕੁ ਦਿਨ ਦੀ ਪਨੀਰੀ, ਪੱਚੀ ਸਤਾਈ ਦਿਨ ਦੀ ਪਨੀਰੀ ਤੁਸੀਂ ਖੇਤ 'ਚ ਲਾਇਆ ਕਰੋ, ਕਿਉਂਕਿ ਪਨੀਰੀ ਦੀ ਜਿਹੜੀ ਫੱਟੀ ਬਣਨੀ ਲਾਜ਼ਮੀ ਆ ਉਸ ਟਾਈਮ ਦੇ ਵਿੱਚ। ਜੇ ਪਨੀਰੀ ਦੀ ਫੱਟੀ ਬਣੀ ਹੋਈ ਹੋਊ ਤਾਂ ਉਹਦੇ ਡੱਕੇ ਘੱਟ ਮਰਨਗੇ ਅਤੇ ਡਾਲ ਨਹੀਂ ਮਰਨਗੇ ਅਤੇ ਲਾਉਣਾ ਵੀ ਆਪਾਂ ਨੂੰ ਨਹੀਂ ਪਊਗਾ ਅਤੇ ਵਧੀਆ ਰਿਜ਼ਲਟ ਮਿਲਣਗੇ ਉਹਦੇ ਆਪਾਂ ਨੂੰ। ਇਹ ਕਿਸਾਨ ਵੀਰੋ ਸਪੈਸ਼ਲ ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ ਵਾਸਤੇ ਵੀਡੀਓ ਸੀਗੀ ਆਪਣੀ। ਅਤੇ ਖੈਰ ਮੈਂ ਅਠਾਰਾਂ ਸੰਤਾਲੀ ਆ ਜਿਹੜੀ, ਉਹ ਤੋਂ ਆਪਾਂ ਦੋ ਤਿੰਨ ਦਿਨ ਲੇਟ ਹੋ ਗਏ, ਪਰ ਪੰਜ ਤਰੀਕ ਤੱਕ ਵੀ ਆਪਾਂ ਉਹਦੀ ਜਿਹੜੀ ਵੀਡੀਓ ਆ, ਸੌਰੀ ਬਿਜਾਈ ਆ, ਉਹ ਕਰ ਸਕਦੇ ਹਾਂ ਪੰਜ ਸੱਤ ਤਰੀਕ ਤੱਕ। ਜਿਵੇਂ ਹੁਣ ਵੀ ਆਪਣੇ ਲਵੇ ਦਸ ਦਿਨ ਹੈਗੇ ਨੇ, ਅੱਠ ਤੋਂ ਲੈ ਕੇ ਦਸ ਜੁਲਾਈ ਤੱਕ ਤੁਸੀਂ ਅਠਾਰਾਂ ਸੰਤਾਲੀ ਆਰਾਮ ਨਾਲ ਕਣਕ ਵਾਲੇ ਵਾਹਣਾਂ ਦੇ ਵਿੱਚ ਲਾ ਸਕਦੇ ਹੋ, ਫੁੱਲ ਬੰਬ ਝਾੜ ਵਾਸਤੇ। ਕੋਈ ਡਰਨ ਦੀ ਲੋੜ ਨਹੀਂ, ਬਹੁਤ ਵਧੀਆ ਤੁਹਾਨੂੰ ਰਿਜ਼ਲਟ ਮਿਲੂਗਾ। ਉਮੀਦ ਆ ਕਿਸਾਨ ਵੀਰੋ, ਜਿਹੜੀ ਆਪਾਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰੀ ਆ, ਸਾਰੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਹੁਣ ਆਪਾਂ ਇਸੇ ਤਰ੍ਹਾਂ ਲਗਾਤਾਰਤਾ ਨਾਲ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਰਿਹਾ ਕਰਾਂਗੇ। ਇਸੇ ਤਰ੍ਹਾਂ ਤੁਸੀਂ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਪਿਆਰ ਤੇ ਸਪੋਰਟ ਕਰਦੇ ਰਹੋ। ਇਸੇ ਤਰ੍ਹਾਂ ਆਪਾਂ ਤੁਹਾਡੇ ਅੱਗੇ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।